ਕੇਂਦਰ ਵੱਲੋਂ ਪੇਸ਼ ਬਜਟ ਨੇ ਇੱਕ ਵਾਰੀ ਪੰਜਾਬੀਆਂ ਦੇ ਮਨਾਂ ਅੰਦਰ ਫੇਰ ਨਿਰਾਸ਼ਾ ਪੈਦਾ ਕੀਤੀ। ਪੰਜਾਬ ਦੀ ਆਰਥਿਕਤਾ ਬਹੁਤ ਤਬਾਹੀ ਦੇ ਕੰਢੇ ਤੇ ਆ, ਫਾਈਨਾਂਸ਼ੀਅਲ ਕਰੰਚ ਆਇਆ ਖੜ੍ਹਾ, ਸੜਕਾਂ ਟੁੱਟੀਆਂ ਖੜ੍ਹੀਆਂ, ਮਤਲਬ ਪਿੰਡਾਂ ਦੀਆਂ ਸੜਕਾਂ ਤੇ ਖੱਡੇ ਪੈ ਗਏ। ਜਿਹੜਾ ਮਸਲੇ ਦਾ ਹੱਲ ਆ, ਜਿਹਦਾ ਨਿਚੋੜ ਝੁੰਦਾ ਕਮੇਟੀ ਨੇ ਸਾਰੇ ਪੰਜਾਬ ਦਾ ਟੂਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਦੀ ਭਾਵਨਾ ਨੂੰ ਅਸੈਸ ਕਰਕੇ ਲਿਖਤੀ ਰੂਪ ਵਿੱਚ ਦਿੱਤਾ, ਉਹ ਲਾਗੂ ਕਰੇ ਬਿਨਾਂ। ਦੇਖੋ, ਕਿਸਾਨ ਜਥੇਬੰਦੀਆਂ ਬੜੇ ਲੰਮੇ ਸਮੇਂ ਤੋਂ ਸੰਘਰਸ਼ ਤੇ ਕਰ ਲੈਣੀ ਚਾਹੀਦੀ ਹੈ ਔਰ ਐਮਐਸਪੀ ਦਾ ਮਸਲਾ ਹੱਲ ਕਰਨਾ। ਕੇਂਦਰ ਵੱਲੋਂ ਪੇਸ਼ ਬਜਟ ਨੇ ਇੱਕ ਵਾਰੀ ਪੰਜਾਬੀਆਂ ਦੇ ਮਨਾਂ ਅੰਦਰ ਫੇਰ ਨਿਰਾਸ਼ਾ ਪੈਦਾ ਕੀਤੀ ਹੈ ਔਰ ਅਹਿਸਾਸ ਕਰਾਇਆ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ, ਪਿਛਲੇ ਸਮੇਂ ਵਿੱਚ ਹੋਈਆਂ ਗਲਤੀਆਂ ਦਾ, ਜਦੋਂ ਆਪਣੀ ਵਜ਼ੀਰੀ ਬਦਲੇ ਅਸੀਂ ਵਿਰੋਧ ਨਾ ਕਰ ਸਕੇ ਗੁਆਂਢੀ ਸੂਬਿਆਂ ਨੂੰ, ਹਿੱਲ ਸਟੇਟਸ ਨੂੰ ਸਪੈਸ਼ਲ ਇਨਸੈਂਟਿਵ ਦੇਣ ਦੀ ਨੀਤੀ ਦਾ। ਸੋ ਅੱਜ ਵੀ ਅਸੀਂ ਮਹਿਸੂਸ ਕਰਦੇ ਹਾਂ ਕਿ ਇਸ ਬਜਟ ਦੇ ਵਿੱਚ ਜਿਸ ਤਰ੍ਹਾਂ ਬਿਹਾਰ ਵਰਗੇ, ਆਂਧਰਾ ਪ੍ਰਦੇਸ਼ ਵਰਗੇ ਸੂਬੇ ਜਿਹੜੇ ਨੇ, ਮਤਲਬ ਦਬਾਅ ਪਾ ਕੇ ਵਿਸ਼ੇਸ਼ ਪੈਕੇਜ ਲੈ ਗਏ, ਪੰਜਾਬ ਇੱਕ ਲਾਵਾਰਸ ਨਜ਼ਰ ਆ ਰਿਹਾ। ਅੱਜ ਪੰਜਾਬ ਦੀ ਆਰਥਿਕਤਾ ਬਹੁਤ ਤਬਾਹੀ ਦੇ ਕੰਢੇ ਤੇ ਆ, ਫਾਈਨਾਂਸ਼ੀਅਲ ਕਰੰਚ ਆਇਆ ਖੜ੍ਹਾ, ਸੜਕਾਂ ਟੁੱਟੀਆਂ ਖੜ੍ਹੀਆਂ, ਮਤਲਬ ਪਿੰਡਾਂ ਦੀਆਂ ਸੜਕਾਂ ਤੇ ਖੱਡੇ ਪੈ ਗਏ ਔਰ ਮੈਂ ਸਮਝਦਾ ਕਿ ਪਿੰਡਾਂ ਤੱਕ ਪਹੁੰਚ ਕਰਨੀ ਬਰਸਾਤ ਤੋਂ ਬਾਅਦ ਔਖੀ ਹੋ ਜਾਏਗੀ। ਮਤਲਬ ਕੋਈ ਪੰਜਾਬ ਦੇ ਇਸ ਅਹਿਮ ਸਮੱਸਿਆ ਦੇ ਹੱਲ ਲਈ ਕੋਈ ਯਤਨ ਹੀ ਨਹੀਂ ਹੋ ਰਹੇ। ਪੰਜਾਬ ਸਰਕਾਰ ਸੁੱਤੀ ਪਈ ਆ, ਪੰਜਾਬ ਸਰਕਾਰ ਨੂੰ ਬਿਲਕੁਲ ਇਹਨਾਂ ਗੱਲਾਂ ਦੀ ਪਰਵਾਹ ਹੀ ਨਜ਼ਰ ਨਹੀਂ ਆ ਰਹੀ, ਬਲਕਿ ਜਿਹੜੇ ਨੈਸ਼ਨਲ ਹਾਈਵੇ ਪ੍ਰੋਜੈਕਟ ਐਨਐਚਏ ਨੇ ਕਰਾਏ ਸੀ ਪਾਸ, ਉਹਨਾਂ ਨੂੰ ਵੀ ਮਤਲਬ ਰੋਕ ਲੱਗਣ ਜਾ ਰਹੀ ਆ, ਉਹਦੇ ਬਾਰੇ ਵੀ ਉਚੇਚਾ ਧਿਆਨ ਨਹੀਂ ਦਿੱਤਾ ਜਾ ਰਿਹਾ। ਸੋ ਇਹ ਪੰਜਾਬ ਦੀ ਬਦਕਿਸਮਤੀ ਆ ਕਿ ਪੰਜਾਬ ਲਈ ਕੋਈ ਬੋਲਣ ਵਾਲਾ ਹੀ ਨਹੀਂ ਹੈ ਔਰ ਪਿੱਛੇ ਕਿਸਾਨੀ ਸੰਘਰਸ਼ ਵਿੱਚ ਜਿਹੜੇ ਵਾਅਦੇ ਹੋਏ, ਉਹਨਾਂ ਨੂੰ ਵੀ ਲਾਗੂ ਕਰਾਉਣ ਦੇ ਵਿੱਚ ਕੇਂਦਰ ਸਰਕਾਰ ਦੀ ਕੋਈ ਰੁਚੀ ਨਜ਼ਰ ਨਹੀਂ ਆ ਰਹੀ, ਨਾ ਹੀ ਪੰਜਾਬੀਆਂ ਵੱਲੋਂ ਕੋਈ ਲਾਮਬੰਦੀ ਜਾਂ ਕੋਈ ਠੋਸ ਪਹੁੰਚ ਅਪਣਾਈ ਜਾ ਰਹੀ ਆ। ਸੋ ਅੱਜ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਕਿ ਪੰਜਾਬ ਇੱਕ ਤਰਸਯੋਗ ਹਾਲਤ ਦੇ ਵਿੱਚੋਂ ਗੁਜ਼ਰ ਰਿਹਾ, ਜਿਹੜੀ ਸਾਡੇ ਲਈ ਚਿੰਤਾ ਵਾਲੀ ਗੱਲ ਹੈ। ਦੇਖੋ, ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜੋ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਅਹ ਸਪਸ਼ਟੀਕਰਨ ਦੇਣ ਲਈ ਕਿਹਾ ਸੀ, ਉਹਦੀ ਪੂਰਤੀ ਕਰਕੇ ਆਏ ਨੇ। ਉਹਦੇ ਵਿੱਚੋਂ ਕੀ ਮੰਨ ਕੇ ਆਏ ਨੇ, ਕੀ ਸੱਚ ਕਹਿ ਕੇ ਆਏ ਨੇ, ਕੀ ਜੋ ਗਲਤੀਆਂ ਪਿਛਲੇ ਸਮੇਂ ਵਿੱਚ ਹੋਈਆਂ ਸਰਕਾਰ ਵੱਲੋਂ ਪੰਜਾਬ ਜਾਂ ਅਕਾਲੀ ਸਰਕਾਰ ਸਮੇਂ, ਉਹਦੇ 'ਚ ਉਹਨਾਂ ਨੇ ਕਿੰਨੀ ਕੁ ਆਪਣੀ ਗਲਤੀ ਕਬੂਲੀ ਆ, ਇਹ ਤਾਂ ਜਥੇਦਾਰ ਸਾਹਿਬ ਹੀ ਦੱਸ ਸਕਣਗੇ, ਕਿਉਂਕਿ ਬੰਦ ਲਿਫਾਫੇ ਵਿੱਚ ਭੇਦ ਬੰਦ ਆ। ਤੇ ਜਥੇਦਾਰ ਸਾਹਿਬਾਨ ਕੀ ਅੱਗੇ ਸਿੰਘ ਸਾਹਿਬਾਨ ਪੰਜੇ ਬੈਠ ਕੇ ਉਹਦੇ ਤੇ ਕੀ ਫੈਸਲਾ ਲੈਂਦੇ ਨੇ, ਕੀ ਉਹਨਾਂ ਦੀ ਉਸ ਸਪਸ਼ਟੀਕਰਨ ਤੇ ਤਸੱਲੀ ਹੈ ਜਾਂ ਨਹੀਂ ਹੈ, ਸੋ ਇਹ ਅਲੱਗ ਵਿਸ਼ਾ। ਪਰ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜੀ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਰਜ਼ੀ ਦੇ ਕੇ ਗਏ ਸੀ, ਉਹ ਅਸੀਂ ਆਪਣੀ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ ਉਹਨਾਂ ਦੀ ਸਰਕਾਰ ਦੇ ਸਮੇਂ ਹੋਈਆਂ ਗਲਤੀਆਂ ਸੀ, ਉਹਨਾਂ ਨੂੰ ਗਲਤੀਆਂ ਨੂੰ ਰੋਕਣ ਵਿੱਚ ਅਸੀਂ ਅਸਮਰਥ ਰਹੇ ਸੀ, ਉਹਦੀ ਅਸੀਂ ਆਪਣੀ ਗਲਤੀ ਦੀ ਖਿਮਾ ਜਾਚਨਾ ਲਈ ਪੱਤਰ ਲਿਖ ਕੇ ਆਏ ਸੀ। ਅੱਗੇ ਜਥੇਦਾਰ ਸਾਹਿਬਾਨ ਨੇ ਕੀ ਕਰਨਾ, ਇਹ ਤਾਂ ਉਹਨਾਂ ਦੀ ਮਰਜ਼ੀ ਆ। ਪਰ ਅੰਤਰਰਾਸ਼ਟਰੀ ਪੱਧਰ ਤੇ, ਰਾਸ਼ਟਰੀ ਪੱਧਰ ਤੇ, ਪੰਥਕ ਧਿਰਾਂ 'ਚ, ਪੰਥ ਹਿਤੈਸ਼ੀਆਂ 'ਚ, ਪੰਥ ਦਰਦੀਆਂ 'ਚ, ਪੰਜਾਬ ਹਿਤੈਸ਼ੀਆਂ 'ਚ ਇੱਕ ਇਹ ਗੱਲ ਦੀ ਆਸ ਜ਼ਰੂਰ ਬੱਝੀ ਹੋਈ ਆ, ਇੱਕ ਇਸ ਕਿਸਮ ਦੀ ਭਾਵਨਾ ਜ਼ਰੂਰ ਪੈਦਾ ਹੋਈ ਆ ਕਿ ਜੋ ਫਤਵਾ ਪੰਜਾਬ ਦੇ ਲੋਕਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿਰੋਧ ਦੇ ਵਿੱਚ ਦਿੱਤਾ, ਜਿਹਦਾ ਜ਼ਿਕਰ ਝੁੰਦਾ ਕਮੇਟੀ ਨੇ ਮਤਲਬ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਮਤਲਬ ਲਿਖਿਆ, ਉਹਨਾਂ ਲੋਕਾਂ ਨੇ ਲਿਖਿਆ ਜਿਨ੍ਹਾਂ ਦੀ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਆਪ ਬਣਾਈ ਤੇ ਲਿਖਤੀ ਤੌਰ ਤੇ ਸਿਫਾਰਿਸ਼ ਕੀਤੀ ਕਿ ਉਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ। ਨਾ ਪਿੱਛੇ ਹਟਣ ਕਰਕੇ ਨਤੀਜੇ ਉਹੀ ਭੁਗਤਣੇ ਪਏ ਜੋ ਪਹਿਲਾਂ ਸੀ, ਬਲਕਿ ਉਹ ਤੋਂ ਵੀ ਹਾਲਤ ਘਟੀ। ਮਤਲਬ ਜਦੋਂ ਬਿਲਕੁਲ ਚੌਂਤੀ ਤੋਂ ਅਠਾਈ, ਅਠਾਈ ਤੋਂ ਚੌਵੀ, ਚੌਵੀ ਤੋਂ ਅਠਾਰਾਂ, ਅਠਾਰਾਂ ਤੋਂ ਬਾਰਾਂ ਤੇ ਬਾਰਾਂ ਤੋਂ ਬਾਅਦ ਜਲੰਧਰ ਉਪ ਚੋਣ ਦੇ ਵਿੱਚ ਤਾਂ ਹੁਣ ਪੁਆਇੰਟ ਤੇ ਵੀ ਹੇਠਾਂ ਜਾਣ ਲੱਗ ਗਿਆ ਕੰਮ। ਤੇ ਉਦੋਂ ਮਤਲਬ ਬੱਚਾ ਬੱਚਾ ਪੁਕਾਰ ਕੇ ਕਹਿ ਰਿਹਾ, ਮਤਲਬ ਮੋਹਰ ਲਾ ਰਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ। ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਪੈਰਾਂ ਸਿਰ ਕਰਨ ਲਈ, ਰਿਵਾਈਵਲ ਕਰਨ ਲਈ ਜਥੇਦਾਰ ਸਾਹਿਬਾਨ ਕੀ ਇਤਿਹਾਸਕ ਰੋਲ ਨਿਭਾਉਂਦੇ ਨੇ, ਇਹ ਉਹਨਾਂ ਤੇ ਡਿਪੈਂਡ ਕਰਦਾ।
ਕੱਲ੍ਹ ਕੋਈ ਸੁਖਬੀਰ ਬਾਦਲ ਉਹਨਾਂ ਦੇ ਵੱਲੋਂ ਤੁਹਾਡੇ ਨਾਲ ਕੋਈ ਅਪਰੋਚ ਕੀਤੀ ਗਈ ਹੈ ਕਿ ਜਿਵੇਂ ਇੱਕ ਬਾਗੀ ਧੜੇ ਦਾ ਨਾਮ ਦੇ ਦਿੱਤਾ ਗਿਆ ਸੀ ਤੇ ਕੋਈ ਅਪਰੋਚ ਕੀਤੀ ਹੋਵੇ ਉਸ ਤੋਂ ਬਾਅਦ ਕਿ ਦੁਬਾਰਾ ਤੋਂ ਇਕੱਠੇ ਹੋਈਏ, ਇੱਕ ਮੀਟਿੰਗ ਕਰੀਏ?
ਪ੍ਰਧਾਨ ਜੀ, ਕੋਰ ਕਮੇਟੀ ਜਿਹੜੀ
ਨਹੀਂ, ਉਹਨਾਂ ਵੱਲੋਂ ਕੋਈ ਪਹੁੰਚ ਨਹੀਂ ਕੀਤੀ ਗਈ। ਮੈਂ ਸਮਝਦਾ ਕਿ ਜੇ ਪਹਿਲਾਂ ਤੋਂ ਹੀ ਉਹਨਾਂ ਦਾ ਰੁਖ ਪੋਜ਼ਿਟਿਵ ਹੁੰਦਾ ਤਾਂ ਗੱਲ ਹੀ ਨਹੀਂ ਸੀ ਹੋਣੀ, ਕਿਉਂਕਿ ਉਹਨਾਂ ਨੇ ਤਾਂ ਕਿਸੇ ਨਾਲ ਰਾਬਤਾ ਕਰਨ ਦੀ, ਕਿਸੇ ਨਾਲ ਰਾਏ ਕਰਨ ਦੀ ਲੋੜ ਹੀ ਨਹੀਂ ਸਮਝੀ। ਇਹੀ ਤਰਾਸਦੀ ਆ ਮੈਂ ਸਮਝਦਾ। ਔਰ ਮੈਂ ਇਹ ਵੀ ਮਹਿਸੂਸ ਕਰਦਾ ਕਿ ਗੱਲਬਾਤ ਨਾਲ ਤੋਂ ਬਿਨਾਂ ਵੀ ਉਹਨਾਂ ਨੂੰ ਸੁਮੋਟੋ ਹੀ ਲੋਕਾਂ ਦੇ ਫਤਵੇ ਦਾ ਸਤਿਕਾਰ ਕਰ ਲੈਣਾ ਚਾਹੀਦਾ ਸੀ।
ਹੋਰ ਪੰਜਾਬੀ
ਕੱਲ੍ਹ ਕੋਰ ਕਮੇਟੀ ਕੱਲ੍ਹ ਭੰਗ ਕੀਤੀ ਆ, ਤੁਹਾਨੂੰ ਲੱਗਦਾ ਕਿ ਉਹਦੇ ਤੋਂ ਬਾਅਦ ਕਾਂਗਰਸ
ਦੇਖੋ ਕੋ ਦੇਖੋ ਗੱਲ ਤਾਂ ਇਹ ਆ ਵੀ ਜਿਵੇਂ ਕਹਿੰਦੇ ਆ, ਗਲੀਆਂ ਹੋਵਣ ਸੁੰਨੀਆਂ, ਵਿੱਚ ਮਿਰਜ਼ਾ ਯਾਰ ਫਿਰੇ, ਉਹ ਤਾਂ ਵੱਖਰੀ ਗੱਲ ਆ। ਪਰ ਅਸਲੀ ਮਾਇਨੇ ਵਿੱਚ, ਸਹੀ ਮਾਇਨੇ ਵਿੱਚ ਤਾਂ ਲੋਕਾਂ ਦਾ ਜੋ ਭਾਵਨਾ, ਲੋਕਾਂ ਦੀ ਜੋ ਫਤਵਾ ਜਾਂ ਲੋਕ ਜੋ ਚਾਹੁੰਦੇ ਨੇ, ਜਿਹਦਾ ਜ਼ਿਕਰ ਝੁੰਦਾ ਕਮੇਟੀ ਦੇ ਵਿੱਚ ਲਿਖਤੀ ਤੌਰ ਤੇ ਸਿਫਾਰਸ਼ ਕਰਕੇ ਕੀਤਾ, ਜੇ ਉਹ ਲਾਗੂ ਹੋ ਜੇ ਤਾਂ ਪੁਆੜਾ ਹੀ ਖਤਮ ਹੋ ਜਾਂਦਾ, ਸਮੱਸਿਆ ਦਾ ਹੀ ਹੱਲ ਹੋ ਜਾਂਦਾ। ਇਹ ਕੋਰ ਕਮੇਟੀਆਂ ਭੰਗ ਕਰਕੇ ਫੇਰ ਬਣਾ ਕੇ, ਭੰਗ ਕਰਕੇ ਫੇਰ ਬਣਾ ਕੇ, ਕਦੇ ਪੰਜ ਪਾ ਕੇ, ਕਦੇ ਪੰਜ ਕੱਢ ਕੇ, ਇਹ ਤਾਂ ਮਸਲੇ ਦਾ ਹੱਲ ਨਹੀਂ। ਜਿਹੜਾ ਮਸਲੇ ਦਾ ਹੱਲ ਆ, ਜਿਹਦਾ ਨਿਚੋੜ ਝੁੰਦਾ ਕਮੇਟੀ ਨੇ ਸਾਰੇ ਪੰਜਾਬ ਦਾ ਟੂਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਵਰਕਰ ਦੀ ਭਾਵਨਾ ਨੂੰ ਅਸੈਸ ਕਰਕੇ ਲਿਖਤੀ ਰੂਪ ਵਿੱਚ ਦਿੱਤਾ, ਉਹ ਲਾਗੂ ਕਰੇ ਬਿਨਾਂ ਇਹ ਮਸਲਾ ਜਿਹੜਾ ਲੋਕ ਚਾਹੁੰਦੇ ਨੇ ਉਹ ਤਾਂ ਹੀ ਪੂਰਤੀ ਹੋਏਗੀ। ਮੈਂ ਸਮਝਦਾ ਪੋਚਾ ਪੋਚੀ ਕਰਕੇ ਜਾਂ ਇਹ ਤਾਂ ਡੰਗ ਟਪਾਉਣ ਵਾਲੀਆਂ ਗੱਲਾਂ ਨੇ। ਜੇ ਸਹੀ ਮਾਇਨਿਆਂ ਵਿੱਚ ਅਕਾਲੀ ਦਲ ਨੂੰ ਬਚਾਉਣਾ, ਜੇ ਸਹੀ ਮਾਇਨਿਆਂ ਵਿੱਚ ਪੰਥ ਦੀ ਇਸ ਜਥੇਬੰਦੀ ਨੂੰ ਪੰਜਾਬੀਆਂ ਦੀ ਸੇਵਾ ਕਰਨ ਜੋਗਰੇ ਬਣਾਉਣਾ, ਤਾਂ ਪੰਜਾਬ ਦੇ ਲੋਕਾਂ ਦੀ ਭਾਵਨਾ ਦੀ ਪੂਰਤੀ ਕਰਨੀ ਪਏਗੀ ਸਰਦਾਰ ਸਿੰਘ ਬਾਜਵਾ ਹੋਰਾਂ ਨੂੰ।
ਅਹ ਰਾਹੁਲ ਗਾਂਧੀ ਨਾਲ ਵੀ ਕਿਸਾਨਾਂ ਨੇ ਮੁਲਾਕਾਤ ਕੀਤੀ ਹੈ, ਕੀ ਲੱਗਦਾ ਹੈਗਾ ਆਵਾਜ਼ ਜਿਹੜੀ ਹੈਗੀ ਹੈ ਚੱਕਣਗੇ ਆਉਣ ਵਾਲੇ ਸਮੇਂ ਦੇ ਵਿੱਚ? ਜਿਵੇਂ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ, ਐਮਐਸਪੀ ਲੈ ਕੇ ਉਹ ਪਹੁੰਚੇ ਨੇ ਕਿੱਦਾਂ ਮੰਨਦੇ?
ਦੇਖੋ, ਕਿਸਾਨ ਜਥੇਬੰਦੀਆਂ ਬੜੇ ਲੰਮੇ ਸਮੇਂ ਤੋਂ ਸੰਘਰਸ਼ ਤੇ ਨੇ ਔਰ ਮੈਂ ਸਮਝਦਾ ਕਿ ਕੇਂਦਰ ਸਰਕਾਰ ਨੂੰ ਆਪ ਖੁਦ ਪਹਿਲ ਕਦਮੀ ਕਰਕੇ ਉਹਨਾਂ ਨਾਲ ਜਿਹੜੀ ਗੱਲਬਾਤ ਪਿੱਛੇ ਮੁੱਕੀ ਸੀ, ਵਾਅਦੇ ਕੀਤੇ ਸੀ, ਉਹ ਪੂਰਤੀ ਕਰ ਲੈਣੀ ਚਾਹੀਦੀ ਹੈ ਔਰ ਐਮਐਸਪੀ ਦਾ ਮਸਲਾ ਹੱਲ ਕਰ ਲੈਣਾ ਚਾਹੀਦਾ। ਮੈਂ ਤਾਂ ਇਹ ਵੀ ਕਹਾਂਗਾ ਕਿ ਜੇ ਐਮਐਸਪੀ ਦੇ ਨਾਲ ਜਾਂ ਤਾਂ ਵਾਹਗਾ ਬਾਰਡਰ ਤੇ ਹੁਸੈਨੀ ਵਾਲਾ ਬਾਰਡਰ ਵਪਾਰ ਲਈ ਖੋਲ੍ਹ ਦੇਣ, ਪੰਜਾਬ ਸਭ ਤੋਂ ਵੱਧ ਫਾਇਦੇਮੰਦ ਰਹੇਗਾ। ਉਸ ਪਾਸੇ ਨੂੰ ਭਾਰਤ ਸਰਕਾਰ ਨੂੰ ਕਦਮ ਪੁੱਟਣੇ ਚਾਹੀਦੇ ਨੇ। ਅੱਜ ਦੁਨੀਆ ਇੱਕ ਆ, ਗਲੋਬਲਾਈਜੇਸ਼ਨ ਹੋ ਗਈ ਇਕੋਨੋਮੀ ਦੀ। ਜੇ ਸਮੁੰਦਰ ਦੇ ਰਾਹੀਂ ਹਜ਼ਾਰਾਂ ਵਸਤੂਆਂ ਜਾ ਸਕਦੀਆਂ ਨੇ, ਆ ਸਕਦੀਆਂ ਨੇ, ਤਾਂ ਫਿਰ ਸੜਕ ਆਵਾਜਾਈ ਰਾਹੀਂ ਉਹ ਵਸਤੂਆਂ ਜਾਣ ਤੇ ਕਿਉਂ ਰੋਕ ਲੱਗੀ ਹੋਈ ਆ? ਜੇ ਉਹ ਸਾਰੀਆਂ ਵਸਤੂਆਂ ਜਿਹੜੀਆਂ ਸਮੁੰਦਰੀ ਰਸਤੇ ਰਾਹੀਂ ਜਾਂਦੀਆਂ ਨੇ ਤੇ ਸੜਕ ਰਾਹੀਂ ਜਾਣ ਲੱਗ ਜਾਣ, ਤਾਂ ਮੈਂ ਸਮਝਦਾ ਪੰਜਾਬ ਬਹੁਤ ਅੱਗੇ ਵੱਧ ਸਕਦਾ ਵਿਕਾਸ ਦੇ ਪੱਖੋਂ। ਪੰਜਾਬ ਦੀ ਕਿਸਾਨੀ ਨੂੰ ਸਭ ਤੋਂ ਵੱਧ ਫਾਇਦਾ ਹੋ ਸਕਦਾ, ਪੰਜਾਬ ਦੀ ਖੇਤੀ ਜਿਹੜੀ ਆ ਲਾਹੇਵੰਦ ਬਣ ਸਕਦੀ ਹੈ।